ਸ਼ਾਫਰੀ ਕਾਜ਼ਲੀ ਮੈਂ ਤੁਹਾਡਾ ਆਪਣਾ ਸੁਲਤਾਨ ਕਈ ਦਿਨਾਂ ਤੋਂ ਇੱਕ ਮੁੱਦਾ ਚੱਲ ਰਿਹਾ ਤੇ ਅੱਜ ਲੱਖੇ ਸਦਾਨੇ ਨੇ ਵੀਡੀਓ ਪਾਈਆ ਮੇਰੇ ਤੇ ਤੇ ਬਹੁਤ ਵਧੀਆ ਨਾਂ ਲੈ ਕੇ ਗੱਲ ਕੀਤੀ ਉਹਨੇ ਤੇ ਵਧੀਆ ਗੱਲ ਆ ਨਾਂ ਲੈ ਕੇ ਗੱਲ ਕਰਨੀ ਕਿਸੇ ਦੀ ਤੇ ਚੈਲੰਜ ਕਰਨਾ ਤੇ ਮੈਂ ਉਹ ਚੀਜ਼ ਦਾ ਜਵਾਬ ਦੇਣਾ ਚਾਹਣਾ ਤੇ ਮੈਂ ਲੱਖੇ ਸਦਾਨੇ ਨੂੰ ਦੱਸਣਾ ਚਾਹਣਾ ਜਿਹੜੇ ਟੈਸਟ ਤੋਂ ਅੱਜ ਦੱਸ ਰਹੇ ਹਨਾ ਮੈਂ 2018 ਦੇ ਵਿੱਚ ਆਪ ਉਹ ਕੋਡ ਲਾਈਵ ਹੋ ਕੇ ਦੱਸਿਆ ਸੀ ਇੱਕ ਤਾਣ ਕੇ ਉਹ ਹਾਂ ਟੈਸਟ ਡੋ ਟੈਸਟ ਹੋਈ ਨਹੀਂ ਤੇ ਮੈਂ ਟੈਸਟ ਦੇ ਵਿੱਚ ਆਇਆ ਪਰ ਜਿਹਨੇ ਤੈਨੂੰ ਜਾਣਕਾਰੀ ਦਿੱਤੀ ਹੈ ਤੂੰ ਕਹਿੰਦਾ ਮੈਨੂੰ ਜਾਣਕਾਰੀ ਦਿੱਤੀ ਗਈ ਆ ਜਿਨੇ ਵੀ ਤੈਨੂੰ ਜਾਣਕਾਰੀ ਦਿੱਤੀ ਆ ਉਹਨੇ ਜ਼ਿਆਦਾ ਤੈਨੂੰ ਜਾਣਕਾਰੀ ਅਧੂਰੀ ਦਿੱਤੀ ਆ ਜਾਂ ਤੂੰ ਫੇਰ ਵਿੱਚ ਝੁਕਪਲਾ ਕਰ ਗਿਆ ਉਹ ਲੈ ਰੱਖ ਗਿਆ ਜਾਣਕਾਰੀ ਪੂਰੀ ਇਹ ਆ ਲੱਖੇ ਸੁਣਾਣਿਆ ਧਿਆਨ ਨਾਲ ਸੁਣੀ ਟੈਸਟ ਹੋਏ ਸੀ ਮੈਂ 40 ਕੱਪ ਕੇਡੇ ਦੀ 40ਆਂ ਦੇ ਵਿੱਚੋਂ ਮੈਂ 22 ਤੇ ਕੱਪਾਂ ਦਾ ਬੈਟ ਰੀਡਰ ਤੇ 27 ਕੱਪ ਸ਼ਾਹਕੋਟ ਜਿੱਤੀ ਸੀ ਜਿੰਨਾ ਕਿ ਮੈਨੂੰ ਯਾਦ ਹੈ ਉਹ 27 ਕੱਪ ਸ਼ਾਹਕੋਟ ਫਾਰਟ ਸੀ ਤੇ ਉਹਦੇ ਵਿੱਚੋਂ ਬਾਈ ਤੇ ਕਪਾ ਦਾ ਮੈਂ ਬੈਸਟ ਸੀ ਤੇ ਹਰੇ ਬੈਸਟ ਨਿਕਲਦੇ ਤਾਂ ਮੈਂ ਟੈਸਟ ਹੁੰਦਾ ਸੀ ਤੇ ਮੈਂ ਟੈਸਟ ਦਿੱਤਾ ਤੇ ਮੇਰੇ ਨਾਲ ਦੋ ਕੁ ਵਾਰ ਮੈਂ ਇਹ ਚ ਪੇਨ ਕਿਲਰ ਪਾਇਆ ਗਿਆ ਮੋਰਫੀਨ ਜਿਹੜਾ ਤੁਹਾਨੂੰ ਨਾ ਬੈਨ ਹੋਇਆ ਨਾ ਮੈਂ ਉਦੋਂ ਵੀ ਹਿੱਕ ਤਾਣ ਕੇ ਕਹਿੰਦਾ ਸੀ ਗੁਰਬਾਈ ਲਾਈਵ ਬਹਿ ਕੇ ਦੱਸੋ ਕਿਹੜੇ ਪਲੇਅਰ ਵਿੱਚ ਕੀ ਪਾਇਆ ਗਿਆ ਮੈਂ ਉਦੋਂ ਵੀ ਇਹ ਚੈਲੰਜ ਕਰਦਾ ਸੀ ਤੇ ਮੈਂ ਅੱਜ ਵੀ ਦੱਸਣਾ ਚਾਹਣਾ ਕਲੀਅਰ ਕਰਨਾ ਚਾਹਣਾ ਕਿ ਉਸ ਟਾਈਮ ਮੇਰੇ ਵਿੱਚ ਮੋਰਫੀਨ ਪੇਨ ਕਿਲਰ ਸ਼ਾਰਟ ਪਾਇਆ ਗਿਆ ਸੀ ਉਹ ਹੀ ਗ੍ਰੇ ਕੱਪ ਦੇ ਮੈਂ ਬੈਠ ਨਿਕਲਦਾ ਇਹ ਟੈਸਟ ਹੁੰਦੀ ਸੀ ਤੇ ਸਿਰਫ ਇੱਕ ਪੇਨ ਕਿਲਰ ਮੋਰਫੀਨ ਪਾਇਆ ਗਿਆ ਜਿਹੜਾ ਤੂੰ ਕਹਿਣਾ ਵਾ ਫੀਮ ਦਾ ਰੋਲਾ ਪਾਤਾ ਜਿਨ੍ਹਾਂ ਨੂੰ ਜਿਨ੍ਹਾਂ ਨੇ ਤੈਨੂੰ ਮੇਰੇ ਬਾਰੇ ਦੱਸਿਆ ਨਾ ਕੌਲਾ ਕਰਕੇ ਤੂੰ ਕਹਿਣਾ ਹਾਂ ਮੈਂ ਨੋਟ ਕਰੀਆਂ ਇਹ ਗੱਲਾਂ ਮੈਨੂੰ ਕਾਲ ਕਰਕੇ ਦੱਸਿਆ ਗਿਆ ਹੋਊਗਾ ਆ ਚੀਜ਼ਾਂ ਬਾਰੇ ਤੇ ਮੈਂ ਤੈਨੂੰ ਕਲੀਅਰ ਕਰਨਾ ਚਾਹੁੰਨਾ ਉਹਨਾਂ ਤੋਂ ਪੁੱਛ ਦਵਾਰੇ ਕਿ ਯਾਰ ਮੈਨੂੰ ਡਾਕਟਰ ਦਾ ਨੰਬਰ ਦੋ ਕਿ ਸੁਲਤਾਨ ਦੇ ਵਿੱਚ ਕੀ ਪਾਇਆ ਗਿਆ ਸੀ ਮੈਂ ਤੈਨੂੰ ਹੁਣ ਵੀ ਕਹਿਣਾ ਦੁਬਾਰੇ ਲਾਈਵ ਹੋ ਕੇ ਦੱਸੇ ਕਿ ਸੁਲਤਾਨ ਦੇ ਵਿੱਚ ਡਾਕਟਰਾਂ ਨੇ ਕੀ ਦੱਸਿਆ ਸੀ ਇੱਕ ਮੋਰਫੀਨ ਦਾ ਸਾਲਟ ਪਾਇਆ ਗਿਆ ਸੀ ਠੀਕ ਹੈ ਮੈਂ ਬਾਈਕ ਆਪਾਂ ਦਾ ਬੈਠਦੀ ਤੇ ਮੈਂ ਕਲੀਅਰ ਕਰਨਾ ਤੈਨੂੰ ਇਹ ਚੀਜ਼ ਤੇ ਦੂਜੀ ਗੱਲ ਜਿਵੇਂ ਤੈਂ ਡੇਰੀ ਲਾਈਏ ਤਾਂ ਮੈਂ ਵੀ ਕੁਝ ਕਿਤੇ ਲਾ ਤੇਰੀ ਨੋਟ ਕੀਤੀਆਂ ਨੇ ਜਿਹੜੀ ਤੂੰ ਟੈਸਟਾਂ ਦੀ ਗੱਲ ਕਰਦਾ ਜੀ ਰਿਕਵੈਸਟ ਲਾਈਵ ਰਿਕਵੈਸਟ ਲਾਈਵ ਬਾਹਰ ਦੀ ਲਾਈਵ ਉਹਨਾਂ ਦੇ ਜਾ ਕੇ ਤੂੰ ਚੈੱਕ ਕਰ ਲੈ ਇੱਕ ਵਾਰ ਠੀਕ ਆ ਤੇ ਉਹ ਸਪੈਸ਼ਲ ਉਹਨਾਂ ਨੇ ਆਪਣੇ ਲਿਖ ਕੇ ਉਹ ਕੀਤਾ ਹੋਇਆ ਹੋਗਾ ਅਸੀਂ ਨਹੀਂ ਸਪੋਰਟਸ ਦੇ ਟੈਸਟ ਨਹੀਂ ਕਰਦੇ ਜਿੱਥੇ ਰੌਲਾ ਪੈਂਦਾ ਜੀ ਆਗੇ ਪਲੇਰ ਹੁੰਦਾ ਕੋਈ ਜੇ ਤੁਸੀਂ ਪਲੇਰ ਦਾ ਟੈਸਟ ਕਰਨੇ ਨੇ ਤਾਂ ਸਪੋਰਟਸ ਲਾਈਵ ਤੋਂ ਕਰੋ ਲੈਬ ਜਿਹੜੀ ਹੁੰਦੀ ਆ ਲੈਬ ਤੋਂ ਟੈਸਟ ਕਰੋ ਸਪੋਰਟਸ ਵਾਲੀ ਤੋਂ ਤੁਸੀਂ ਕੁਐਸਟ ਹੈਗੀ ਆ ਲੈਬ ਮਰੀਜ਼ਾਂ ਦੇ ਟੈਸਟ ਕਰਨ ਵਾਲੀ ਠੀਕ ਆ ਜਿਹੜੀ ਟੈਸਟਾਂ ਦੀ ਗੱਲ ਕਰਦਾ ਦੂਜੀ ਗੱਲ ਲੱਖੇਸ਼ਾਂ ਮੈਂ ਤੈਨੂੰ ਲੱਖਾ ਸਦਾਣਾ ਨਹੀਂ ਜਿਹੜਾ ਅੱਜ ਕੱਲ ਪੰਜਾਬ ਦਾ ਸ਼ੇਰਵਾਦਾਰ ਬਣਿਆ ਫਿਰਦਾ ਲੋਕਾਂ ਨੂੰ ਗੁੰਮਨਾਹ ਕਰਦਾ ਮੈਂ ਤੈਨੂੰ ਗੈਸਟਰ ਕਹੂੰਗਾ ਲੱਖਾ ਗੈਸਟਰ ਠੀਕਾ ਤੂੰ ਲੱਖਾਂ ਤੋਂ ਆਣੇ ਮੂੰਹੋਂ ਕਹਿ ਰਿਆ ਮੇਰੇ ਤੇ ਪਰਚੇ ਹੋਏ ਨੇ ਤੂੰ ਇਹ ਵੀ ਕਲੀਅਰ ਕਰਦਾ ਇੰਟਰਵਿਊ 'ਚ ਪਰਚੇ ਕਾਦੇ ਹੋਏ ਨੇ ਤੇਰੇ ਤੇ ਲੋਕਾਂ ਦੇ ਨਜਾਇਜ਼ ਕਬਜ਼ੇ ਕਰਦਾ ਸੀ ਉਹਦੇ ਪਰਚੇ ਠੀਕਾ ਕਾਲਜਾਂ ਦੇ ਵਿੱਚ ਤਲਵਾਰਾਂ ਲੈ ਲੈ ਵੜਦਾ ਦੀ ਬਹੁਤ ਵਧੀਆ ਪੰਜਾਬ ਦਾ ਉਹ ਕਰਦਾ ਸੀ ਤੂੰ ਬਹੁਤ ਹੀ ਤੇ 2012 'ਚ ਤੈਨੂੰ ਮੈਂ ਇੱਕ ਗੱਲ ਦੱਸਦਾ 11 ਦੀ 2011 ਦੀ ਕੱਪ ਵਰਲਡ ਕੱਪ ਦਾ ਕੈਂਪ ਲੱਗਿਆ ਸੀ ਤੂੰ ਉੱਥੇ ਵੀ ਪਦਮਾਸ਼ੀ ਕਰਨ ਆਇਆ ਏ ਦੀ ਕਿਸੇ ਨੇ ਕਹਿਣ ਤੇ ਠੀਕ ਆ ਤੂੰ ਸਾਧ ਬੰਦੇ ਨੂੰ ਭੰਨ ਰਿਹਾ ਬਿੱਟੂ ਦਗਾਲ ਨੂੰ ਧੰਨੇ ਭਗਤ ਨੂੰ ਜਿਹਨੇ ਇੰਨੀ ਤਕੜੀ ਕੌਡੀ ਖੇਡੀ ਆ ਠੀਕ ਆ ਤੂੰ ਦੀ ਮਿੱਟੀ ਪਟਣ ਲੱਗਿਆ ਵਾਂ ਉਹ ਇੰਨੀ ਤਕੜੀ ਕੌਡੀ ਚਲ ਕੋਈ ਵੀ ਇਨਸਾਨ ਐਂਡ ਆਫ ਐਂਡ ਤੇ ਜਾ ਕੇ ਕਿਸੇ ਗਲਤ ਰੰਗ ਪਾ ਜਾਂਦਾ ਕੋਈ दारू ਪੀ ਲਾ ਜਾਂਦਾ ਠੀਕ ਆ ਪਰ ਜਿੰਨਾ ਟਾਈਮ ਉਹ ਕੌਡੀ ਖੇਡਿਆ ਉਹ ਜੱਟ ਆਪਣੇ ਪੱਟਾਂ ਦੇ ਜ਼ੋਰ ਤੇ ਖੇਡ ਰੇ ਦੁਨੀਆ ਮਨਾਈ ਹੋਣੀ ਠੀਕ ਆ ਤੂੰ ਉਹਦੇ ਕਮਰੇ ਜੇ ਬੈਠਾ ਸੀ ਤੇ ਦੋ ਪਲੇਅਰ ਹੋਰ ਸੱਦੇ ਸੀ ਉੱਥੇ ਜਾਂ ਕਿ ਪਲੇਅਰਾਂ ਦੀ ਆਪਸ ਵਿੱਚ 100 ਚੌੜ ਕਰਦੇ ਨੇ ਤੂੰ ਉੱਥੇ ਬਦਮਾਸ਼ੀ ਕਰਨ ਆਇਆ ਸੀ ਤੇ 2012 ਦੀ ਤੈਨੂੰ ਮੈਂ ਖੁਦ ਆਪਣੀ ਹੱਡ ਬੀਤੀ ਦੱਸਦਾ ਲੱਖੇ ਸਾਨਾ ਤੁਹਾਡੇ ਬਠਿੰਡੇ ਏਰੀਆ ਦੇ ਵਿੱਚ ਕਥਾਵੇਂ ਕਾਲੀ ਸਰਕਾਰ ਦੀ ਸੀਨੀਅਰ ਨੈਸ਼ਨਲ ਦੇ ਟ੍ਰਾਇਲ ਹੋ ਰਹੇ ਜੀ ਓਕੇ ਯਾਦੂ ਤੇਰੇ ਵੀ ਤੇਰੇ ਨਾਲ ਪੰਜ ਸੱਤ ਦੇ ਗੰਨਾ ਚੱਕੀ ਬੰਦੇ ਖੜਦੇ ਸੀ ਜਾਂ ਤੂੰ ਮੈਨੂੰ ਘੇਰਿਆ ਸੀ ਗਰਾਊਂਡ 'ਚ ਜਦ ਕਿਸਮੇ ਨੂੰ ਕਹਿ ਰਿਹਾ ਸੀ ਤੂੰ ਕਾਰਚੋਂ ਹਿੱਸਾ ਦੇ ਪਲੇਅਰ ਨੂੰ ਕਿਸੇ ਨੂੰ ਠੀਕ ਆ ਜਦ ਕਿ ਨਾ ਤਾਂ ਮੇਰੀ ਮੈਂ ਇੱਕ ਟੀਮ ਖੇਡਦੇ ਮੇਰੇ ਪਿੰਡ ਦੀ ਟੀਮ ਸੀ ਕਿਸੇ ਟੀਮ 'ਚ ਖੇਡਦਾ ਦੀ ਨਾ ਕਿ ਮੈਂ ਬੈਸਟ ਨਿਕਲੇ ਸੀ ਬੈਸਟ ਵੀ ਕੋਈ ਹੋਰ ਪਲੇਅਰ ਸੀ ਤੇ ਮੈਂ ਕਾਰਚੋਂ ਹਿੱਸਾ ਕਿਦਾਂ ਲੰਦਾ ਤੂੰ ਉਦੋਂ ਮੇਰੇ ਦੇ ਗੈਂਸਟਰੀ ਕਰਦੇ ਜਿਹੜੀ ਤੂੰ ਇਹਨਾਂ ਕਬੱਡੀ ਚ ਗੈਂਸਟਰੀ ਅੱਜ ਆਈ ਹੈ ਨਾ ਇਹ ਤੁਸੀਂ ਲਿਆ ਕੇ ਬਾਰੀਆਂ ਛੋੜੇ ਬੀਜੀ ਹੋਏ ਕੰਡੇ ਛੋੜੇ ਮੂਰੀ ਆ ਰਹੇ ਨੇ ਲੱਖੇ ਜਣਾਉਣੇ ਆ ਠੀਕ ਆ ਨਾ ਗੈਂਸਟਰੀ ਬਣਾ ਤੁਸੀਂ ਕਬੱਡੀ ਚ ਲੈ ਕੇ ਆਏ ਹੋ ਤੂੰ ਉਦੋਂ ਬਦਮਾਸ਼ੀ ਕਰਦੇ ਅੱਜ ਪੰਜਾਬ ਦਾ ਸੇਵਾਦਾਰ ਬਣਿਆ ਫਿਰਦਾ ਹਾਂਗਾ ਹਾਂ ਤੇਰੇ ਵੀ ਨਾ ਕੋਈ ਸੱਚਾ ਬੰਦਾ ਨਹੀਂ ਹੈਗਾ ਗੱਤ ਤੂੰ ਸਾਫ਼ ਸੁਥਰਾ ਤੂੰ ਗੈਂਸਟਰ ਕਬੱਡੀ ਚ ਵੀ ਗੈਂਸਟਰੀ ਤੁਸੀਂ ਲਿਆਉਣ ਆਲੇ ਹੋ ਅੱਜ ਛੋੜੇ ਕੰਡੇ ਬੀਜੀ ਹੋਏ ਮੂਰੀ ਆ ਰਹੇ ਨੇ ਸਾਨੂੰ ਭੁਗਤਨੇ ਪੈ ਰਹੇ ਹਨ ਆ ਪਲੇਅਰਾਂ ਨੂੰ ਥੋੜੀ ਬੀਜੇ ਹੋਈ ਜਾਂ ਤੁਸੀਂ ਬਦਮਾਸ਼ੀਆਂ ਕਰਦੇ ਸੀ ਠੀਕ ਆ ਤੂੰ ਸਭ ਤੋਂ ਇਲਜ਼ਾਮ ਲਾ ਰਿਹਾ ਸੰਦੀਪ ਬਾਈ ਤੇ ਗਾਹਾਂ ਇੱਕ ਪਲੇਅਰ ਇੱਕ ਵੀ ਪਲੇਅਰ ਹੱਥ ਖੜਾ ਕਰਕੇ ਕਹਿ ਦੇਵੇ ਹਾਂ ਸਾਨੂੰ ਸੰਦੀਪ ਨੇ ਫੋਨ ਕਰਾਇਆ ਤੇ ਖੜਾਇਆ ਆਪਣੀ ਫੈਡਰੇਸ਼ਨ ਜਾਂ ਸ਼ਾਹਕੋਟ ਜਿਹੜੀ ਉਹਦੀ ਆਪਣੀ ਟੀਮ ਦੀ ਬਾਬਾ ਸਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ 2014 ਤੋਂ ਚੱਲਦੀ ਆ ਰਹੀ ਆ ਪਹਿਲੇ ਸਾਲ ਦੌਰਾਨ ਚੋਲਾਈ ਬਣੀ ਦੀ ਇੱਕ ਵੀ ਪਲੇਅਰ ਕਹਿ ਦੇ ਬਹਾਂ ਸਾਨੂੰ ਸੰਦੀਪ ਫੋਨ ਕਰਦਾ ਰਿਹਾ ਰਿਕਵੈਸਟ ਪਜੀ ਖੇਡੋ ਠੀਕ ਹੈ ਨਾ ਜਿਵੇਂ ਤੂੰ ਕਹਿ ਰਿਆ ਨਾ ਖਾਲੀ ਹੱਥਾਂ ਆ ਖਾਲੀ ਹੱਥ ਗਏ ਲੋਕ ਕਹਿੰਦੇ ਨਹੀਂ ਕਹਿੰਦਾ ਖਾਲੀ ਹੱਥਾਂ ਆ ਆਪਣਾ ਵਜੂਦ ਲੈ ਕੇ ਵਾਪਸ ਜਾਣਾ ਨੰਗਰ ਵਾਲਾ ਆਪਣਾ ਵਜੂਦ ਲੈ ਕੇ ਗਿਆ ਨੰਗਲ ਸੰਦੀਪ ਨੰਗਲ ਅੰਬੀਆਂ ਦਾ ਵਜੂਦ ਜਿੱਦੇ ਉਹ ਮਰਿਆ ਜੀ ਨਾ ਡੈਥ ਹੋਈ ਦੀ ਬਾਈ ਦੀ ਤੇ ਉਸ ਦਿਨ ਸੰਸਕਾਰ ਤੇ ਦਿਨ ਲੈ ਦਾ ਕਿਹੜਾ ਪੰਜਾਬ ਦਾ ਪਲੇਅਰ ਆ ਜਿਹੜਾ ਨਹੀਂ ਪਹੁੰਚਿਆ ਪੰਜਾਬ ਹਰਾਨ ਦਾ ਜਿਹੜਾ ਵੀ ਕੌਡੀ ਖੇਡਦਾ ਸੀ ਚਾਹੇ ਵਿਦੇਸ਼ਾਂ 'ਚ ਬੈਠੇ ਤੇ ਸਾਰੇ ਪਲੇਅਰ ਪਹੁੰਚੇ ਨੇ ਉਹਦੇ ਵਜੂਦ ਕਰਕੇ ਜਿਹੜੇ ਜੋ ਵਜੂਦਾਂ ਦੀ ਗੱਲ ਕਰਦਾ ਉਹ ਖਾਲੀ ਹੱਥ ਆਉਂਦੇ ਨੇ ਕਿਤੇ ਜਾਣ ਲੱਗੇ ਵਜੂਦ ਉਹ ਨੰਗਰ ਵਾਲਾ ਵਜੂਦ ਲੈ ਕੇ ਗਿਆ ਉਹ ਕਿਹੜੀ ਕੰਟਰੀ ਆ ਜਿਹੜੀ ਕੰਟਰੀ ਦੇ ਵਿੱਚ ਉਹਦਾ ਭੋਗ ਨਹੀਂ ਪਾਇਆ ਗਿਆ ਉਹ ਕਿਹੜੀ ਆਖਾਂ ਮਾਰ ਜਿਹੜੀ ਰੋਈ ਨਹੀਂ ਉਸ ਦਿਨ ਨੰਗਰ ਵਾਲੇ ਨੇ ਨੰਗਰ ਵਾਲੇ ਆ ਖੱਟਿਆ ਸੀ ਜਿੱਦਿ ਉਹਦਾ ਸੰਸਕਾਰ ਦੀ ਚੈੱਕ ਕਰਨ ਲਈ ਕੱਢ ਕੇ YouTube ਤੇ ਪਈ ਹੋਣਗੇ ਵੀਡੀਓ ਕਿੰਨਾ ਖੱਟਿਆ ਉਹ ਨੰਗਰ ਵਾਲਾ ਨੇ ਖੱਟਿਆ ਸੀ ਜੇ ਨੰਗਰ ਵਾਲਾ ਇੰਨਾ ਮਾੜਾ ਹੁੰਦਾ ਨਾ ਜਿਵੇਂ ਤੁਸੀਂ ਇੰਟਰਵਿਊ ਦੇ ਵਿੱਚ ਤੂੰ ਸ਼ਾਬਦ ਕਰ ਰਹੇ ਆ ਪਰ ਨੰਗਰ ਆਏ ਤੇ ਨੰਗਰ ਵਾਲੀ ਗੈਂਗਸਟਰ ਹੋਤੀ ਫੈਡਰੇਸ਼ਨ ਤਾਂ ਮੈਂ ਤੈਨੂੰ ਕਹਿ ਰਿਹਾ ਜੀ ਉਹ ਇੰਨਾ ਮਾੜਾ ਹੁੰਦਾ ਉਹਦੀ ਸੰਸਕਾਰ ਤੇ ਪਲੇਅਰ ਨਾ ਪਹੁੰਚਦੇ ਜੇ ਉਹ ਇੰਨੇ ਲੋਕਾਂ ਨੂੰ ਫੋਨ ਕਰਾਉਂਦਾ ਉਹ ਕਿਹੜਾ ਪਲੇਅਰ ਆ ਜਿਹੜਾ ਉਹ ਸੰਸਕਾਰ ਤੇ ਨਹੀਂ ਪਹੁੰਚੇ ਠੀਕ ਆ ਲੱਖੇ ਸਾਨਿਆ ਧਿਆਨ ਨਾਲ ਮੇਰੀ ਵੀ ਗੱਲਾਂ ਤੂੰ ਸੁਣ ਲਈ ਜਿਵੇਂ ਤੂੰ ਕਹਿ ਰਿਹਾ ਮੈਂ ਸੁਲਤਾਨ ਸਿੰਘਾਂ ਗੱਲਾਂ ਸੁਣੀ ਤਾਂ ਲੱਖੇ ਸਾਨਿਆ ਮੇਰੀ ਵੀ ਇਹ ਸੁਣ ਲਈ ਤੂੰ ਗੱਲਾਂ ਆਪਣੀਆਂ غور ਕਰ ਲਈ ਠੀਕ ਆ ਜੇ ਸੰਦੀਪ ਸਿੰਘ ਇੰਨਾ ਮਾੜਾ ਦੀ ਨਾ ਤੂੰ ਇੰਦਰਪਾਲ ਨੂੰ ਫੋਨ ਕਰ ਰਿਹਾ ਗਮੇਤ ਭਰਾ ਇਹ ਪਤਾ ਨਹੀਂ ਤੇਰੇ ਕੋਈ ਪਿੰਡੂ ਪਤਾ ਨਹੀਂ ਤੇਰਾ ਕੋਈ ਲਿਖਾਜੀ ਮੈਂ ਨਹੀਂ ਜਾਣਦਾ ਤੂੰ ਇੰਦਰਪਾਲ ਕੋਚ ਨੂੰ ਫੋਨ ਕਰ ਰਿਹਾ ਗਾ ਉਹਨੂੰ ਖੜਾ ਲਓ ਜੇ ਨੰਗਲ ਵਾਲੇ ਇੰਨਾ ਮਾੜਾ ਦੇ ਫਿਰ ਤੂੰ ਕੋਚ ਨੂੰ ਫੋਨ ਕਰਕੇ ਹੈਨਾ ਸ਼ਾਹਕੋੜ ਦੇ ਖੜਾ ਲਓ ਫਿਰ ਟੀਮ ਦਾ ਨੰਗਲ ਵਾਲੇ ਦੀ ਆ ਉਹ ਤੇ ਮੇਜਰ ਲੀਗ ਦੀ ਟੀਮ ਗੇਟ ਦੇ ਸ਼ਾਹਕੋੜ ਦੀ ਜਿਉਂ ਇੰਨੇ ਮਾੜੇ ਨੇ ਫਿਰ ਤੂੰ ਫੋਨ ਕਰਕੇ ਕਿਉਂ ਕਹਿੰਨਾ ਉਹ ਹਾਂ ਪਲੇਅਰ ਖੜਾ ਲਓ ਤੂੰ ਕਿਤੇ ਚੰਗੀ ਜਗ੍ਹਾ ਖੜਾ ਫਿਰ ਸ਼ਾਹਕੋੜ ਇੰਨੀ ਮਾੜੀ ਜਾਂ ਨੰਗਲ ਵਾਲੇ ਦੀ ਫਿਰ ਉਹ ਜੀ ਪਲੇਅਰ ਕਿਉਂ ਖੜਾਉਣਾ ਤੂੰ ਨਾਲ ਸਪਾਰਸਾਂ ਪਾਪਾ ਤੁਸੀਂ ਪਲੇਅਰ ਬਾਹਰ ਠੀਕ ਆ ਤੂੰ ਕਿਸੇ ਦਾ ਪਲੇਅਰ ਦਾ ਹੱਕ ਮਾਰਿਆ ਉਹ ਨੀ ਉਹਦੀ ਜਗ੍ਹਾ ਤਰੀ ਸਪਾਰਸ ਨਾ ਲਾਉਂਦਾ ਤੂੰ ਨਾ ਕੋਈ ਪਲੇਅਰ ਜਾਂਦਾ ਜਿਹਨੇ ਬਜਾਰਿਆਂ ਸਵੇਰੇ ਉੱਠ ਕੇ ਮਿਹਨਤ ਕਰੀਏ ਮੈਂ ਇਹਦਾ ਪਲੇਅਰ ਹੁਣ ਵੀ ਕਰਦਾ ਵੀ ਇਨ੍ਹਾਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਨਾ ਆਓ ਮਿਹਨਤ ਕਰੋ ਤਾਂ ਜਿਹੜਾ ਬੰਦਾ ਮਿਹਨਤ ਕਰਦਾ ਪ੍ਰਮਾਤਮਾ ਉਹਨੂੰ ਫਲ ਦਿੰਦਾ ਪੰਜੀਂ ਗੋਲਾਂ ਇੱਕਸਾਰ ਨਹੀਂ ਹੁੰਦੀਆਂ ਲੱਖੇ ਧਾਣਿਆਂ ਠੀਕ ਆ ਲੋਕ ਮਿਹਨਤ ਕਰਦੇ ਨੇ ਜਿਹਦੇ ਪੰਡਲ ਛੇੜੀ ਫਿਰਦੇ ਉਹਨਗੇ ਬਥੇਰੇ ਠੀਕ ਆ ਉਹਨਾਂ ਦੇ ਲਾਦੀ ਟੀਕੇ ਤੇ ਖੜਾਦੀ ਉਹਨਾਂ ਨੂੰ ਕੰਦਾ ਹਟਾਦੀ ਉਹਨਾਂ ਤੋਂ ਕਿਹੜੀਆਂ ਛੱਡਦੇ ਨੇ ਨਾਲੇ ਮੈਨੂੰ ਐਂ ਦੱਸੋ ਪੰਨ ਮੈਨੂੰ ਲੱਗਦਾ 11 ਤੋਂ ਮੈਨੂੰ 15 ਸਾਲ ਹੋ ਗਏ ਮੈਨੂੰ ਖੇਡ ਦੇ ਨਾ ਮੈਂ ਤੈਨੂੰ ਖੇਡ ਦੇ ਨਹੀਂ ਦੇਖਿਆ ਉਦੋਂ ਪਹਿਲਾਂ ਤੂੰ ਖੇਡਦਾ ਠੀਕ ਆ ਪਤਾ ਨਹੀਂ ਛੱਡੀ ਕਦੋਂ ਆ ਉਦੋਂ ਤੁਸੀਂ ਸੱਤੇ ਪੇਰੇ ਸਾਨੂੰ 25 ਸਾਲ ਬਾਅਦ ਸੁਰਤ ਇਹ ਕੋਮੜੇ ਗਏ ਉਹਦੇ ਕੌਡੀ ਜਾ ਕੁਛ ਯਾਰ ਤੂੰ 25 ਸਾਲ ਬਹਿਣਾ ਇਹ ਚੀਜ਼ ਦੇਖ ਲਈ ਜਦੋਂ ਉਦੋਂ ਕਿ ਉਹਨੇ ਵੀਡੀਓ ਪਾਈ ਜਿੱਦੀ ਤੇਰੇ ਲਾਇਆ ਸੀ ਇਹ ਤੂੰ ਉਹਦੀ ਉੱਥੇ ਉੱਥੇ ਕਮੈਂਟਰ ਨਹੀਂ ਦੀ ਮੈਂ ਕਿ ਫੜ ਕੇ ਖੜ ਜਾਂਦਾ ਕਹਿੰਦਾਗਾ ਹਾਂ ਮੇਰੇ ਅੱਜ ਆਹ ਚੀਜ਼ ਲਾਈ ਆ ਕੌਡੀ ਛੱਡੀ ਮੈਨੂੰ 25 ਸਾਲ ਹੋ ਗਏ ਅੱਜ ਸਾਨੂੰ ਕੋਡੀ ਦਾ ਚੇਤਾ ਆ ਗਿਆ ਕੌਡੀ ਜਾ ਕੁਛ ਉਦੋਂ ਕੱਥੇ ਦੇ ਜਦ ਖੇਡ ਦੇਦੇ ਥੋੜੇ ਮੈਂ ਬਾਰ ਬਾਰ ਕਹਿ ਰਿਹਾ ਥੋਡੇ ਕੰਡੇ ਬੀਜੇ ਹੋਏ ਮੂਰੇ ਆ ਰਹੇ ਨੇ ਠੀਕ ਆ ਨਾ ਇਹ ਸਦਾਰ ਹੋ ਉਦੋਂ ਕਿਉਂ ਨਹੀਂ ਤੁਜੀ ਕੀਤਾ ਜੇ ਤੁਹਾਨੂੰ ਪਤਾ ਸੀ ਨਾ ਕੌਡੀ ਜਾ ਘੋਸਾ ਤੁਸੀਂ ਉਦੋਂ ਉਹ ਕਰਦੇ ਠੀਕ ਆ ਤੇ ਦੂਜੀ ਗੱਲ ਜਿਹੜੇ ਤੂੰ ਕਰ ਰਿਹਾ ਸੀ ਨਾ ਗਾਹ ਕੌਡੀ ਦੇ ਮੇਜਰ ਲੀਗ ਚ ਗੈਂਗਸਟਰ ਬਾ ਉਹ ਇਹ ਸਾਰੇ ਬੂਟੇ ਵੀ ਥੋਡੇ ਬੀਜੇ ਹੋਏ ਨੇ ਤੇ ਹੁਣ ਮੈਂ ਤੇਰੀ ਗੱਲ ਤੇ ਆ ਜਨਾ ਮੁੱਦੇ ਤੇ ਦੂਜੇ ਤੇ ਦੇਰੇ ਤੂੰ ਕਹਿਣਾ ਹਾਂ ਇਨਕੁਆਰੀਆਂ ਕਰੋ ਐਂ ਕਰੋ ਇਹ ਜਿਹੜੀ ਗੱਲ ਤੂੰ ਹੁਣ ਕਹਿ ਰਿਆ ਨਾ ਬਾਈ ਦਾ ਸੰਸਕਾਰ ਨਹੀਂ ਹੋਇਆ ਸੀ ਹਸਪੀਟਲ ਪਈ ਸੀ ਬੋਡੀ ਬਾਈ ਦੀ ਨਕੋਦਰ ਥਾਣੇ ਦੇ ਵਿੱਚ ਮੈਂ ਖੁਦ ਸਰ ਐਸਐਸਪੀ ਸਤੰਦਰਪਾਲ ਨੂੰ ਖੁਦ ਗਿਆ ਤੀ ਮੈਂ ਕਿਹਾ ਬਾਈ ਸਾਨੂੰ ਸਾਡੇ ਭਰਾ ਦਾ ਇਨਸਾਫ ਚਾਹੀਦਾ ਤੇ ਸਾਡੇ ਵਿੱਚੋਂ ਕਿਸੇ ਨੂੰ ਸ਼ੱਕ ਨਾ ਚੱਡੇ ਖੋਲ ਦੇ ਪਾੜ ਦੇ ਸਾਨੂੰ ਸਾਡੇ ਭਰਾ ਦਾ ਇਨਸਾਫ ਚਾਹੀਦਾ ਜਿਹੜੀ ਗੱਲ ਤੂੰ ਅੱਜ ਬੋਲ ਰਿਹਾ ਨਾ ਇਹ ਮੈਂ ਉਦੋਂ ਕਹਿ ਰਹੀ ਸੀ ਬਾਈ ਦਾ ਸੰਸਕਾਰ ਨਹੀਂ ਹੋਇਆ ਸੀ ਮੈਂ ਉਹਨੂੰ ਕਹਿ ਦਿੱਤੀ ਮੈਂ ਕਿ ਭਾਈ ਇਹ ਸਾਡੇ ਜੋ ਕਿਸੇ ਦਾ ਨੁਸ਼ਾਕਾ ਨਾ ਬੇਸ਼ੱਕ ਥਾਣੇ 'ਤੇ ਜਾ ਕੇ ਚੱਡੇ ਖੋਲਦੇ ਸਾਨੂੰ ਇਨਸਾਫ ਚਾਹੀਦਾ ਸਾਡੇ ਭਰਾ ਦਾ ਮੈਂ ਅੱਜ ਵੀ ਕਹਿੰਨਾ ਜੇ ਪੁਲਿਸ ਚਾਹੇ ਸਾਡੀ ਇਨਕੁਆਰੀ ਅੱਜ ਕਰੇ ਠੀਕ ਆ ਨਾ ਜਦੋਂ ਮਰਜ਼ੀ ਕਰੇ ਸਾਨੂੰ ਸਾਡੇ ਭਰਾ ਦਾ ਇਨਸਾਫ ਦਿਵਾਵੇ ਤੇ ਦੂਜੀ ਤੂੰ ਗੱਲ ਕਹਿ ਰਿਆਂ ਸੁੱਖਾਂ ਮਾਨ ਗਸ਼ੱਬਾ ਝੱਠਾ ਸਨਾਵੜ ਨੂੰ ਇਹਦਾ ਨਾਂ ਨਹੀਂ ਹੈਗੇ ਹੈ ਤਨਮਾ ਦੋ ਜਾਂ ਜਿਹੜੇ ਸਾਲ ਬਾਈ ਦੀ ਡੈਥ ਹੋਈ ਹੈ ਨਾ 6 ਅਗਸਤ ਦਾ ਜਿੰਦਾ ਕੱਪ ਦੀ ਮੈਂ ਵੀਡੀਓ ਬਾਈ ਦੀ ਹਾਂ ਭਾਈ ਮੈਨੂੰ ਬਾਈ ਦਾ ਇਨਸਾਫ ਚਾਹੀਦਾ ਪਲੇਰੋ ਤੁਸੀਂ ਜਿੰਨਾ ਟਾਈਮ ਕਲੀਅਰ ਨਹੀਂ ਹੁੰਦਾ ਇਹਨਾਂ ਦਾ ਆਪਣਾ ਕਾਨੂੰਨ ਨਹੀਂ ਕਲੀਅਰ ਕਰ ਦੋਗੇ ਨਹੀਂ ਹੈਗੇ ਕੇਜ ਦੇ ਵਿੱਚ ਉਹਨਾਂ ਟਾਈਮ ਤੁਸੀਂ ਸਾਡਾ ਸਾਥ ਦੋ ਕੱਪ ਨਾ ਖੇਡਿਓ ਤਾਂ ਦੂਜੇ ਦਿਨ ਮੈਨੂੰ ਮੇਰੀ ਵੀਡੀਓ ਪਾਉਣ ਤੋਂ ਬਾਅਦ ਨਾ ਗੈਂਗਸਟਰਾਂ ਦੇ ਫੋਨ ਆ ਗਏ ਧਮਕਾਉਣ ਲੱਗੇ ਜੇ ਕਹਿੰਦੇ ਨੇ ਸੰਦੀਪ ਦੇ 18 ਮਾਰੀਆਂ ਨੇ ਤੇਰੇ 50 ਗੋਲੀਆਂ ਮਾਰਾਂਗੇ ਮੈਂ ਤਾਂ ਗੈਂਗਸਟਰਾਂ ਨੂੰ ਕੁਝ ਨਹੀਂ ਬੋਲਿਆ ਸੀ ਤੇ ਨਾਂ ਮਰੀ ਉਹ ਲਾਈਨ ਮੈਂ ਤਾਂ ਸਿਰਫ ਕੱਪ ਕੱਪ ਬਾਰੇ ਕਹਿ ਰਿਹਾ ਸੀ ਜੇ ਇਹਨਾਂ ਦਾ ਲਿੰਕ ਨਹੀਂ ਸੀ ਬਾਈ ਦੇ ਕਾਤਲਾ ਨਾਲ ਫਿਰ ਮੈਨੂੰ ਗੈਂਗਸਟਰ ਫੋਨ ਕਿਉਂ ਕਰਦੇ ਰਿਹਾ ਤੂੰ ਕੱਪ ਬਾਰੇ ਕਿਉਂ ਬੋਲਦਾ ਦੱਸੀ ਮੈਨੂੰ ਜਵਾਬ ਦੇ ਇਹ ਚੀਜ਼ ਦਾ ਜੇ ਉਹਨਾਂ ਦੇ ਲਿੰਕ ਨਹੀਂ ਸੀ ਨਾ ਬਾਈ ਦੇ ਕਾਤਲਾ ਚ ਫਿਰ ਮੈਨੂੰ ਕੱਪ ਬਾਰੇ ਕਿਉਂ ਬੋਲਦੇ ਸੀ ਮੈਂ ਤਾਂ ਕੱਪ ਦੀ ਵੀਡੀਓ ਪਾਈ ਦੀ ਮੈਨਾਂ ਕਿਸਦਾ ਨਾਂ ਨਹੀਂ ਲੜੀ ਗੈਂਗਸਟਰ ਦਾ ਉਹ ਮੈਨੂੰ ਧੰਗਵਾਉਂਦੇ ਜਿੱਤੇ 50 ਨੰਗਰਾਂ ਵਾਲੇ ਦੇ ਪੇ 18 ਮਾਰੀਆਂ ਨੇ ਤੇਰੇ 50 ਮਾਰਾਂ ਹੀ ਗੋਲੀਆਂ ਜੇ ਨਹੀਂ ਸ਼ੱਕ ਹੁੰਦੀ ਸੀਗੇ ਸਟਾਫ ਚ ਪਟਿਆਲੇ ਮੇਰੀ ਰਿਪੋਰਟ ਲਖਾਈ ਵੀ ਉੱਥੇ ਜਾ ਕੇ ਚੈੱਕ ਕਰ ਲਈ ਜੇ ਦਿਨ ਲੱਗੇ ਮੈਂ ਝੂਠ ਬੋਲਦਾ ਠੀਕ ਹੈ ਨਾ ਅੱਜ ਤੱਕ ਅੱਜ ਵੀ ਕਹਿੰਦੇ ਆ ਮੇਰਾ ਬਾਬੇ ਨਾਲ ਕੱਗੇ ਵੀ ਹੀ ਹੈਗਾ ਨਾ ਪਰ ਸਾਨੂੰ ਇਨਸਾਫ ਦਵਾਇਆ ਜਾ ਕੇ ਜਿਹੜੀ ਗੱਲ ਆ ਨਾਲੇ ਲੱਖੇ ਬਈ ਜਿਹੜੇ ਤੂੰ ਗੱਲਾਂ ਕਰਦਾ ਨਾ ਗਾਹਾ ਮੈਂ ਪੰਜਾਬ ਦੇ ਮੁੱਦਿਆਂ ਤੇ ਬੋਲਦਾ ਮੈਨੂੰ ਕੋਈ ਮੁੱਦਾ ਦਾ ਰਾਦ ਦੇ ਜਿਹੜਾ ਤੈਂ ਪੂਰ ਚਾੜਤਾ ਇੱਕ ਮੁੱਦਾ ਦਾ ਦੱਸ ਦੇ ਮੈਨੂੰ ਕੋਈ ਤਾਂ ਦੱਸ ਮੁੱਦਾ ਜਿਹੜਾ ਤੈਂ ਪੂਰ ਚਾੜਤਾ ਵਜਿਰ ਕੇ ਲਾਉਣਾ ਤੂੰ ਅੱਗ ਜਾ ਕੇ ਘਰੇ ਖੁੱਟੇ ਚ ਵੜ ਜੰਨਾ ਲਾਉਣਾ ਅੱਗ ਘਰੇ ਜਾ ਕੇ ਖੁੱਟੇ ਚ ਵੜ ਜੰਨਾ ਠੀਕ ਆ ਨਾ ਹੁਣ ਪੜੇ ਲਿਖੇ ਜਵਾਗ ਤੇ ਯੂਨੀਵਰਸਿਟੀ ਉਹਨਾਂ ਨੇ ਦੋ ਸਵਾਲ ਪੁੱਛਲੇ ਉੱਥੋਂ ਤੁਸੀਂ ਭੱਜ ਕੇ ਟੈਂਡ ਥੋੜੀ ਚੱਕ ਕੇ ਹਾਂ ਜੀ ਉਹ ਤਾਂ ਸਾਨੂੰ ਗਲਤ ਬੋਲਦੇ ਨੇ ਉਹਨੂੰ ਤੇ ਇਲਜ਼ਾਮ ਲਾਤੇ ਮੈਂ ਲੋਕਾਂ ਨੂੰ ਵੀ ਕਰਦਾ ਮੇਰਾ ਵੀ ਰੇਣ ਦੀ ਗੱਲਾਂ ਦੇ ਵਿੱਚ ਨਾ ਆਓ ਇਹ ਅੱਗ ਲਾ ਕੇ ਆਪ ਘਰੇ ਖੁੱਡਾਂ ਚ ਵੜ ਜਾਂਦੇ ਨੇ ਤੇ ਤੁਹਾਨੂੰ ਮੁਰਕੇ ਡੰਡੇ ਖਾਣ ਨੂੰ ਛੱਡ ਦਿੰਦੇ ਨੇ ਠੀਕ ਆ ਇਹ ਦੇਸ਼ਦਨੀ ਹੈਗੇ ਜਿਨ੍ਹਾਂ ਨੇ ਪਹਿਲਾਂ ਗੈਂਸਟਰੀਆਂ ਕਰੀਆਂ ਹੁਣ ਬਦਮਾਸ਼ੀਆਂ ਕਰੀਆਂ ਹੁਣ ਗਰੀਬਾਂ ਦੀਆਂ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਕਰੇ ਹੁਣ ਹੁਣ ਤੱਕ ਦੇ ਕਬਜ਼ੇ ਕਰਦੇ ਆਗੇ ਤੇ ਬੁੱਢੀ ਉਮਰੇ ਜਾ ਕੇ ਜਦੋਂ ਉਮਰ ਢਲਣ ਵਾਲੀ ਹੋ ਗਈ ਤਾਂ ਇਹਨਾਂ ਨੂੰ ਰੱਬ ਚੇਤੇ ਆ ਗਿਆ 1000 ਚੂਹਾਗਾ ਕੇ ਬਿੱਲੀ ਹੱਜ ਨੂੰ ਚੱਲੀ ਇਹ ਉਦੋਂ ਗੱਥੇ ਜੀ ਜਦੋਂ ਇਹਨਾਂ ਨੂੰ ਇਹ ਚੀਜ਼ਾਂ ਪਤਾਆਂ ਦੀਆਂ ਪੰਜਾਬ ਦਾ ਮਾਹੌਲ ਨਹੀਂ ਖਰਾਬ ਕਰਦੇ ਤੇ ਅੱਜ ਇਹਨੂੰ ਗੈਂਸਟਰ ਉਹ ਕਰਦੇ ਨੇ ਇਹ ਵੀ ਗੈਂਸਟਰ ਲੋਕਾਂ ਦੇ ਗਰੀਬਾਂ ਦੇ ਕਬਜ਼ੇ ਕਰਦਾ ਰਿਹਾ ਜ਼ਮੀਨਾਂ ਤੇ ਗੜੀਆਂ ਇਹ ਕਹਿ ਰਿਹਾ ਮੇਰੇ ਗੋਲੀ ਇੱਥੇ ਲੱਗੀ ਕਿ ਇੱਥੇ ਲੱਗੀ ਕਿ ਇੱਥੇ ਲੱਗੀ ਇਹ ਬਾਰਡਰ ਤੇ ਤੂੰ ਦੇਸ਼ ਲਈ ਤਾਂ ਲੜਦਾਂਗੇ ਜਿਹੜੀਆਂ ਗੋਲੀਆਂ ਲੱਗੀਆਂ ਨੇ ਅੱਗ ਲੱਗੀ ਧੂਆਂ ਤਾਂ ਹੀ ਨਿਕਲਦਾ ਜਿਹੜਾ ਤੂੰ ਆਧਾਰਨ ਦਿੰਨਾ ਤੂੰ ਕਿਸ ਦੇ ਗੋਲੀਆਂ ਮਾਰੇ ਹੋਣਗੇ ਕਿਸ ਦੇ ਠੀਕ ਪੁੱਤ ਦੇ ਤਾਂ ਤੇਰੇ ਵੱਜੀਆਂ ਠੀਕ ਆ ਧੂਆਂ ਵੀ ਨਹੀਂ ਨਿਕਲਦਾ ਫਿਰ ਇਹ ਵੀ ਇਹ ਗੋਲੀਆਂ ਤੇਰੇ ਬਾਰਡਰ ਤੇ ਨਹੀਂ ਲੱਗੀਆਂ ਜਾ ਕੇ ਜਦੋਂ ਤੂੰ ਦਿਖਾਉਣ ਲੱਗ ਪਿੰਟਰਵਿਊ ਵਿੱਚ ਬਹਿ ਕੇ ਦੱਸਣਾ ਇਹਨਾ ਮੇਰੇ ਸੱਤ ਚ ਗੋਲੀ ਲੱਗੀ ਮਰ ਐ ਲੱਗੀ ਮੈਂ ਬਚ ਗਿਆ ਠੀਕ ਆ ਇਹ ਤੁੰਗ ਗੈਸਟਰੀ ਬਣਾ ਕਰਦਾ ਤੇ ਤੇਰੇ ਗੋਲੀਆਂ ਤਾਂ ਲੱਗੀਆਂ ਨੇ ਮੈਂ ਲੋਕਾਂ ਅੱਗੇ ਇਹੀ ਬੇਨਤੀ ਕਰਦਾ ਕਿ ਇਹਦੀ ਗੱਲਾਂ ਵਿੱਚ ਨਾ ਆਉ ਤੇ ਮੈਂ ਖਿਡਾਰੀਆਂ ਵੱਲੋਂ ਕਬੱਡੀ ਵੱਲੋਂ ਸਾਰੇ ਖਿਡਾਰੀਆਂ ਨੂੰ ਬੇਨਤੀ ਕਰਨਾ ਕਿ ਮੈਨੂੰ 2014 ਵਿੱਚ ਕਿਸੇ ਇਨਸਾਨ ਨੇ ਉਦਾਹਰਨ ਦਿੱਤੀ ਸੀ ਆਣੇ ਨੇ ਕਹਿੰਦਾ ਜੇ ਸੁਲਤਾਨ ਰਾਸਤੇ ਵਿੱਚ ਤੂੰ ਆਇਆ ਤੇ ਜੇ ਤੂੰ ਕੁੱਤੇ ਬਿੱਲੇ ਭਜਾਉਣ ਲੱਗ ਜਾਂਦਾ ਅੱਜ ਤੂੰ ਮੈਚ ਤੇ ਨਾ ਪਹੁੰਚਦਾ ਲੋ ਜਾਨੇ ਮੈਚ ਦੀ ਲੀਗ ਦਾ 2014 ਵਿੱਚ ਕੋ ਤੂੰ ਅਜ ਮੈਚ ਨਹੀਂ ਖੇੜ ਪਾਉਣਾ ਸੀ ਕਹਿੰਦਾ ਪਿੰਡ ਦੇ ਵਿੱਚੋਂ ਹਾਂਥੀ ਲੰਘਦਾ ਦਾ ਕੁੱਤੇ ਭੌਂਕਦੇ ਹੁੰਦੇ ਨੇ ਜੇ ਤੂੰ ਆਪਣੀ ਮੰਜ਼ਿਲ ਤੇ ਪਹੁੰਚਣਾ ਤਾਂ ਤੈਨੂੰ ਹਾਂਥੀ ਬਾਨਣਾ ਪੈਣਾ ਮੈਂ ਪਲੇਅਰਾਂ ਨੂੰ ਇਹੀ ਬੇਨਤੀ ਕਰਦਾ ਜਿਹੜੇ 4-4 5-5 ਉੱਠ ਗਏ ਭੱਜਦੇ ਨੇ ਠੰਡ ਦੇ ਵਿੱਚ ਨਿਹਰਾਂ ਦੀ ਪਟੜੀਆਂ ਤੇ ਮੈਂ ਇਹੀ ਬੇਨਤੀ ਕਰਦਾ ਕਿ ਹਾਂਥੀ ਵਾਲੇ ਚਾਰ ਫੜ ਕੇ ਤੁਸੀਂ ਆਪਣੀ ਮੰਜ਼ਿਲ ਤੇ ਧਿਆਨ ਦਿਓ ਤੇ ਲੋਕਾਂ ਨੂੰ ਬੋਲਦੇ ਨੇ ਬੋਲੀ ਜਾਣ ਰੂ ਤੁਸੀਂ ਆਪਣੀ ਗੇਮ ਖੇਡੋ ਜੇ ਤੁਸੀਂ ਇਹਨਾਂ ਚੀਜ਼ਾਂ 'ਚ ਜਵਾਬ ਦੇਣ ਲੱਗੇ ਨਾ ਤਾਂ ਤੁਸੀਂ ਆਪਣੀ ਮੰਜ਼ਿਲ ਤੇ ਨਹੀਂ ਪਹੁੰਚਣਾ ਦੀ ਮੈਂ ਅੱਜ ਲਾਈਵ ਹੋਣਾ ਨਹੀਂ ਸੀ ਚਾਹੁੰਦਾ ਜੇ ਮੈਨੂੰ ਇਕੱਲੇ ਦੇ ਗੱਲ ਕਰਦਾ ਟੈਸਟਾਂ ਦੇ ਕਿਉਂਕਿ ਟੈਸਟਾਂ ਬਾਰੇ ਤਾਂ ਮੈਂ ਆਉਣ ਜਿਹੜੀ 2018 ਚ ਦੱਸ ਚੁੱਕੇ ਹਾਂ ਪਰ ਹਾਂ ਮੇਰੇ ਦੇ ਵਿੱਚ ਮੋਰਫੀਨ ਪੈਣ ਅਗੇ ਰਿਜ਼ਲਟ ਪਾਇਆ ਕਿ ਮੈਨੂੰ ਹੁਣ ਵੀ ਕਹਣਾ ਉਹ ਡਾਕਟਰਾਂ ਨੂੰ ਫੋਨ ਕਰੀ ਜਾਂ ਜਿਹਨੇ ਦਿਨੂੰ ਫੋਨ ਕਰਕੇ ਦੱਸਿਆ ਨਾ ਉਹ ਤੋਂ ਚੰਗੀ ਤਰ੍ਹਾਂ ਇਨਕੁਆਰੀ ਲਈ ਕਿ ਹਾਂ ਜੀ ਇਹ ਸੁਲਤਾਨ ਉਹਦੋਂ ਕੀ ਚੀਜ਼ ਕਹਿੰਦਾ ਸੀ ਮੇਰੀ ਰਿਪੋਰਟ ਚੈੱਕ ਕਰ ਕੱਲਾ ਹੈ ਨਾ ਪਰ ਟੈਸਟ ਚ ਆਇਆ ਰਿਪੋਰਟ ਚੈੱਕ ਕਰ ਉਹ ਸੁਲਤਾਨ ਚ ਪਾਇਆ ਕੀ ਗਿਆ ਮੈਂ ਹੁਣ ਵੀ ਕਹਣਾ ਗਰ ਪੂੜ ਚੈੱਕ ਡਾਕਟਰ ਨੂੰ ਲਾ ਫੋਨ ਜਾਂ ਜੀ ਨੇ ਦਿਨ ਦੱਸਿਆ ਨੇ ਮੇਰੇ ਬਾਰੇ ਉਹਨੂੰ ਕਰ ਫੋਨ ਕਹ ਹਾਂ ਪੂਰੀ ਲਿਸਟ ਭੇਜ ਮੈਨੂੰ ਪ੍ਰੋਪਰ ਸੁਲਤਾਨ ਚ ਕੀ ਪਾਇਆ ਗਿਆ ਠੀਕ ਹੈ ਨਾ ਜਿਹੜੀਆਂ ਗੱਲਾਂ ਮੈਂ ਪਲੇਅਰਾਂ ਨੂੰ ਇਹੀ ਕਹਿਣਾ ਕਿ ਇਹਨਾਂ ਤੋਂ ਤੁਰੇ ਕੁਝ ਨਹੀਂ ਲੈਣਾ ਇਹਨਾਂ ਦਾ ਬੋਲਣਾ ਅੱਗ ਲਾਉਣੀ ਤੇ ਘਰੇ ਵੜ ਜਾਣਾ ਹੁਣ ਵੀ ਇਹਨਾਂ ਲੋਹੀ ਕੰਮ ਹੋਣਾ ਤੇ ਤੁਸੀਂ ਮੇਰਾ ਵੀਰ ਕੋ ਮਿਹਨਤਾਂ ਕਰੋ ਤੇ ਕਬੱਡੀ ਆ ਖੇਡੋ ਪੰਜਾਬ ਦੇ ਸ਼ੇਰੋਂ ਤੇ ਖੇਡਦੇ ਰਹੋ ਠੀਕ ਹੈ ਨਾ ਇਹਨਾਂ ਦੀ ਗੱਲਾਂ ਦਾ ਉਹ ਨਹੀਂ ਕਰਨਾ ਤੇ ਪੋਨਾ ਚੁੱਕਾ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ ਤੇ ਮੈਂ ਸਾਰੇ ਨੂੰ ਇਹੀ ਕਰਦਾ ਤੇ ਨੰਗਲ ਵਾਲਾ ਜਿੰਦਾਬਾਦ ਹੈਗਾ ਤੇ ਜਿੰਦਾਬਾਦ ਰਹੂਗਾ ਠੀਕ ਆ ਨਾ ਤੁਸੀਂ ਜਿਹੜੇ ਲੋਕਾਂ ਨੇ ਪੰਡਣਾ ਦਾ ਪੱਲੀ ਚਲੋ ਉਹ ਜੱਟ ਜੂਂਦਾ ਤੇ ਲੋਕਾਂ ਦੇ ਦਿਲਾਂ 'ਚ ਵੱਸਦਾ ਤੇ ਅਮਰ ਹੋ ਗਿਆ ਉਹ ਉਹ ਜਿੰਦਾਬਾਦ ਰਹੂ ਸਤਿ ਸ੍ਰੀ ਅਕਾਲ ਜੀ